ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਈਸਵੀ ਸੰਨ ਦਾ 2026 ਸਾਲ ਆਰੰਭ ਹੋਇਆ ਹੈ। ਲੋਕ ਬਹੁਤ ਧੂਮ-ਧਾਮ ਨਾਲ ਇਸ ਨਵੇਂ ਸਾਲ ਨੂੰ ਜੀ ਆਇਆਂ ਕਹਿ ਰਹੇ ਨੇ। ਸਭ ਨੂੰ ਮੁਬਾਰਕ ਹੋਵੇ। ਪਰ ਖਾਲਸਾ ਜੀ, ਯਾਦ ਰੱਖਿਓ, ਅੱਜ 12 ਮਾਹ ਦੇ ਮੁਤਾਬਕ ਪੋਹ ਦੇ ਮਹੀਨੇ ਦੀ 18 ਤਰੀਕ ਹੈ। ਆਪਣਾ ਨਿਆਰਾਪਨ ਸਤਿਗੁਰਾਂ ਨੇ 12 ਮਾਹ ਦੇ ਰਾਹੀਂ ਸਾਨੂੰ ਬਖਸ਼ਿਆ ਹੈ। 12 ਮਾਹ ਦੇ ਅਨੁਸਾਰ ਸਾਡੇ ਸਾਲ ਦਾ ਆਰੰਭਤਾ, ਸਾਲ ਦੀ ਆਰੰਭਤਾ ਚੇਤ ਦੇ ਮਹੀਨੇ ਤੋਂ ਹੈ। ਔਰ ਸਤਿਗੁਰਾਂ ਨੇ ਚਾਹੇ ਸਾਨੂੰ ਮਹੀਨਿਆਂ ਰਾਹੀਂ ਉਪਦੇਸ਼ ਦਿੱਤਾ, ਦਿਨਾਂ ਰਾਹੀਂ ਉਪਦੇਸ਼ ਦਿੱਤਾ, ਪਹਿਰਾਂ ਰਾਹੀਂ ਉਪਦੇਸ਼ ਦਿੱਤਾ, ਥਿੱਤੀ ਰਾਹੀਂ ਉਪਦੇਸ਼ ਦਿੱਤਾ, ਰੁੱਤੀ ਰਾਹੀਂ ਉਪਦੇਸ਼ ਦਿੱਤਾ। ਸਤਿਗੁਰਾਂ ਦਾ ਹਰ ਸ਼ਬਦ ਜਿਹੜਾ ਹੈ, ਜਦੋਂ ਸਮੇਂ ਦੀ ਗੱਲ ਕਰਦਾ ਹੈ ਤੇ ਇਹ ਸਤਿਗੁਰੂ ਬਖਸ਼ਿਸ਼ ਕਰਦੇ ਨੇ ਕਿ ਮਨੁੱਖ ਨੂੰ ਕਰਤਾਰ ਚੇਤੇ ਆਵੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਚੇਤ ਦਾ ਮਹੀਨਾ ਬਸੰਤ ਦਾ ਮਹੀਨਾ ਮੰਨਿਆ ਹੈ ਤੇ ਤਾਂ ਹੀ ਤਾਂ ਬਖਸ਼ਿਸ਼ ਕਰਦਿਆਂ ਫਰਮਾਇਆ, ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਨ ਫੂਲੇ ਮੰਝਬਾਰ ਮੈਂ ਪਿਰ ਘਰ ਬਹੁੜੈ। ਕਿ ਚੇਤ ਦਾ ਮਹੀਨਾ ਬਸੰਤ ਦਾ ਮਹੀਨਾ ਹੈ, ਖੇੜੇ ਦਾ ਮਹੀਨਾ ਹੈ। ਜਿਵੇਂ ਭੰਵਰੇ ਫੁੱਲਾਂ ਉੱਤੇ ਗੁੰਜਾਰ ਪਾਉਂਦੇ ਨੇ, ਵਾਹਿਗੁਰੂ ਜੀ ਕਿਰਪਾ ਕਰੋ, ਤੁਸੀਂ ਹਿਰਦੇ ਘਰ ਵਿੱਚ ਆ ਵਸੋ ਤੇ ਮੇਰੇ ਵਾਸਤੇ ਚੇਤ ਹੀ ਬਸੰਤ ਬਣ ਜਾਏਗਾ। ਇੱਕ ਬਸੰਤ ਬਾਹਰ ਦੀ ਹੈ, ਇੱਕ ਬਸੰਤ ਹਿਰਦੇ ਦੀ ਹੈ, ਸਾਡੀ ਮਾਨਸਿਕ ਅਧਿਆਤਮਿਕ ਤਲ ਦੀ ਹੈ। ਦੂਸਰਾ, ਸਤਿਗੁਰਾਂ ਨੇ 12 ਮਾਹ ਵਿੱਚ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ ਕਿ ਚੇਤ ਵਿੱਚ ਕਰਤਾਰ ਚੇਤੇ ਆਵੇ ਤਾਂ ਆਨੰਦ ਪੈਦਾ ਹੁੰਦਾ ਹੈ। ਆਨੰਦ ਉਹ ਜਿਸ ਨੂੰ ਕੋਈ ਦੁਨੀਆ ਵਿੱਚ ਖਤਮ ਨਹੀਂ ਕਰ ਸਕਦਾ। ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਆਨੰਦ ਦੀ ਵਿਪਰੀਤ ਕੋਈ ਵੀ ਅਵਸਥਾ ਨਹੀਂ। ਆਨੰਦ ਆਪਣੇ ਆਪ ਵਿੱਚ ਮੁਕੰਮਲ ਹੈ। ਤਾਂ ਹੀ ਸਤਿਗੁਰਾਂ ਨੇ ਬਚਨ ਕੀਤਾ, ਭਾਈ ਚੇਤ ਵਿੱਚ ਕਰਤਾਰ ਚੇਤੇ ਆਵੇ ਤੇ ਅੰਦਰ ਘਣਾ ਆਨੰਦ ਪੈਦਾ ਹੁੰਦਾ ਹੈ। ਸਤਿਗੁਰਾਂ ਦੇ ਬਚਨ ਨੇ, ਚੇਤ ਗੋਬਿੰਦ ਆਰਾਧੀਐ, ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਇਸ ਕਰਕੇ ਖਾਲਸਾ ਜੀ, ਚੇਤ ਨੂੰ ਜ਼ਰੂਰ ਚੇਤੇ ਰੱਖਿਓ। ਚੇਤ ਦਾ ਚੇਤਾ ਆਨੰਦ ਬਖਸ਼ਦਾ ਹੈ ਤੇ ਜਿਹਨੂੰ ਕਰਤਾਰ ਚੇਤੇ ਆਵੇ, ਉਹਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਏ। ਜਿਹਨੂੰ ਗੁਰ ਪਰਮੇਸ਼ਰ ਗੁਰੂ ਗੋਬਿੰਦ ਚੇਤੇ ਆਵੇ, ਉਹਨੂੰ ਆਨੰਦਪੁਰ ਦੀ ਵਾਸੀ ਹੋਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।